ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਪੀ ਏ ਐਸ ਐਗਜ਼ਾਮਸ ਚੱਲ ਰਹੇ ਨੇ, ਸੋ ਉਮੀਦ ਕਰਦਾ ਹਾਂ ਕਿ ਜਿਹੜੇ ਬੀਤੇ ਹੋਏ ਐਗਜ਼ਾਮਸ ਨੇ ਤੁਹਾਡੇ ਵਧੀਆ ਗਏ ਹੋਣਗੇ। ਔਰ ਅੱਜ ਦਸਵੀਂ ਦਾ ਪੀ ਏ ਐਸ ਗਣਿਤ ਵਿਸ਼ੇ ਦਾ ਅਸੀਂ ਜੋ ਇਮਤਿਹਾਨ ਸੀਗਾ, ਉਹ ਪੇਪਰ ਅਸੀਂ ਹੱਲ ਕਰਨ ਜਾ ਰਹੇ ਹਾਂ। ਉਮੀਦ ਆ ਕਿ ਤੁਸੀਂ ਚੰਗੀ ਤਰ੍ਹਾਂ ਸਮਝੋਗੇ। ਸੋ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਡੇ ਕੋਲ ਪਹਿਲਾ ਸਵਾਲ ਸੀਗਾ ਕਿ ਜੇਕਰ P ਇੱਕ ਅਭਾਜ ਸੰਖਿਆ ਹੈ ਅਤੇ P K ਦੇ ਵਰਗ ਨੂੰ ਭਾਗ ਕਰਦੀ ਹੈ, ਮਤਲਬ ਕਿ K square ਨੂੰ ਭਾਗ ਕਰਦੀ ਹੈ, ਤਾਂ P, ਦੇਖੋ ਜਿਹੜਾ P ਹੈ ਜੇ ਉਹ K ਦੇ ਵਰਗ ਨੂੰ ਭਾਗ ਕਰੇਗਾ, ਇਟ ਮੀਨ ਕਿ ਉਹ K ਨੂੰ ਵੀ ਭਾਗ ਕਰੇਗਾ। ਸੋ ਜਦੋਂ ਵੀ ਕੋਈ ਰਕਮ ਕਿਸੇ ਰਕਮ ਦੇ ਵਰਗ ਨੂੰ ਭਾਗ ਕਰਦੀ ਹੈ ਤਾਂ ਉਹ ਉਸ ਰਕਮ ਦੇ ਮੂਲ ਨੂੰ, ਮਤਲਬ ਕਿ ਬਿਨਾਂ ਵਰਗ ਨੂੰ ਵੀ ਭਾਗ ਕਰਦੀ ਹੈ, ਪੂਰਾ ਪੂਰਾ ਵੰਡ ਦਿੰਦੀ ਹੈ। ਇਸ ਕਰਕੇ ਇਹਦਾ ਉੱਤਰ ਆਏਗਾ K। ਵਿਦਿਆਰਥੀਓ, ਦੂਸਰਾ ਸਵਾਲ ਹੈ, ਇੱਕ ਵਾਸਤਵਿਕ ਸੰਖਿਆ A ਬਹੁਪਦ ਐਫ ਐਕਸ ਦਾ ਸਿਫਰ ਕਹਾਉਂਦੀ ਆ। ਸਿਫਰ ਕਹਾਉਂਦੀ ਆ ਜਦੋਂ ਅਸੀਂ ਬਹੁਪਦ ਦੇ ਵਿੱਚ, ਜਿੱਦਾਂ ਹੁਣ ਫੰਕਸ਼ਨ ਆ ਸਾਡੇ ਕੋਲ ਦਿੱਤਾ ਹੋਇਆ ਐਫ ਐਕਸ, ਅਸੀਂ ਉਸ ਫੰਕਸ਼ਨ ਦੇ ਵਿੱਚ ਜਾਂ ਉਸ ਬਹੁਪਦ ਦੇ ਵਿੱਚ ਜਦੋਂ x ਦੀ ਵੈਲਿਊ a ਭਰ ਦੇਵਾਂਗੇ ਤੇ ਸਾਡੇ ਕੋਲ ਬਰਾਬਰ ਦੇ ਸੱਜੇ ਪਾਸੇ ਸਿਫਰ ਆਵੇ, ਤਾਂ ਅਸੀਂ ਕਹਿੰਦੇ ਹਾਂ ਕਿ x ਦੀ ਵੈਲਿਊ a ਜਿਹੜਾ ਹੈ ਉਹ ਉਸ ਬਹੁਪਦ ਦਾ ਸਿਫਰ ਹੈ। ਇਸ ਕਰਕੇ ਜਦੋਂ ਐਫ ਏ ਬਰਾਬਰ ਜ਼ੀਰੋ ਹੋਏਗਾ, ਅਸੀਂ ਉਦੋਂ ਕਵਾਂਗੇ ਵੀ a ਜਿਹੜਾ ਹੈ ਐਫ ਐਕਸ ਬਹੁਪਦ ਦਾ ਸਿਫਰ ਹੈ। ਇਸ ਕਰਕੇ ਇਹਦਾ ਉੱਤਰ ਆਏਗਾ ਐਫ ਏ ਬਰਾਬਰ ਜ਼ੀਰੋ। ਤੀਸਰਾ ਸਵਾਲ ਵਿਦਿਆਰਥੀਓ, ਤੀਸਰਾ ਸਵਾਲ ਸੀਗਾ ਕਿ ਇੱਕ ਮਠਿਆਈ ਵਿਕਰੇਤਾ ਕੋਲ ਚਾਰ ਸੌ ਵੀਹ ਕਾਜੂ ਦੀਆਂ ਬਰਫੀਆਂ ਅਤੇ ਇੱਕ ਸੌ ਤੀਹ ਬਦਾਮ ਦੀਆਂ ਬਰਫੀਆਂ ਹਨ। ਉਹ ਉਹਨਾਂ ਨੂੰ ਢੇ ਢੇਰੀਆਂ ਬਣਾਉਣਾ ਚਾਹੁੰਦਾ ਹੈ ਤਾਂ ਕਿ ਹਰ ਇੱਕ ਢੇਰੀ ਵਿੱਚ ਬਰਫੀਆਂ ਦੀ ਗਿਣਤੀ ਬਰਾਬਰ ਰਹੇ ਅਤੇ ਇਹ ਢੇਰੀਆਂ ਬਰਫੀ ਦੀ ਪਰਾਤ ਵਿੱਚ ਘੱਟ ਤੋਂ ਘੱਟ ਥਾਂ ਘੇਰਨ। ਇਸ ਲਈ ਇਸ ਕੰਮ ਲਈ ਇੱਕ ਢੇਰੀ ਵਿੱਚ ਕਿੰਨੀਆਂ ਬਰਫੀਆਂ ਰੱਖੀਆਂ ਜਾ ਸਕਦੀਆਂ ਹਨ? ਪਿਆਰੇ ਵਿਦਿਆਰਥੀਓ, ਜਦੋਂ ਅਜਿਹੇ ਸਵਾਲ ਆਉਂਦੇ ਹਨ ਜਿਨ੍ਹਾਂ ਦੇ ਵਿੱਚ ਦੋ ਅੰਕ ਦਿੱਤੇ ਹਨ ਔਰ ਸਾਨੂੰ ਕਿਹਾ ਜਾਂਦਾ ਹੈ ਕਿ ਵੱਧ ਤੋਂ ਵੱਧ, ਹੈ ਨਾ, ਵੀ ਜਿਸ ਜਿਸ ਤਰ੍ਹਾਂ ਇਹਦੇ ਵਿੱਚ ਦਿੱਤਾ ਹੈ ਕਿ ਢੇਰੀ ਵਿੱਚ ਬਰਫੀਆਂ ਦੀ ਗਿਣਤੀ ਬਰਾਬਰ ਰਹੇ ਅਤੇ ਢੇਰੀਆਂ ਦੀ ਬਰਫੀ ਦੀ ਪਰਾਤ ਘੱਟ ਤੋਂ ਘੱਟ ਥਾਂ ਘੇਰਨ। ਜਦੋਂ ਵੱਧ ਤੋਂ ਵੱਧ ਕਿਹਾ ਜਾਂਦਾ ਆ, ਉਦੋਂ ਅਸੀਂ ਐਲ ਸੀ ਐਮ ਮਤਲਬ ਕਿ ਲਘੁੱਤਮ ਸਮਾਵਰਤਕ ਪਤਾ ਕਰਨਾ ਹੁੰਦਾ ਆ। ਪਰ ਇੱਥੇ ਸਾਨੂੰ ਕਿਹਾ ਹੈ ਘੱਟ ਤੋਂ ਘੱਟ ਥਾਂ ਘੇਰਨ, ਇਸ ਕਰਕੇ ਅਸੀਂ ਇਹਨਾਂ ਦਾ ਐਚ ਸੀ ਐਫ ਮਤਲਬ ਕਿ ਮਹੱਤਵ ਸਮਾਪ ਵਰਤਕ ਪਤਾ ਕਰਨਾ ਹੈ। ਇਸ ਕਰਕੇ ਇਹਨਾਂ ਦੋਨਾਂ ਦਾ ਅਸੀਂ ਉਹ ਕਾਮਨ ਭਾਗ ਵੰਡਣ ਵਾਲਾ ਅੰਕ ਲੱਭਣਾ ਹੈ ਜਿਹੜਾ ਇਹਨਾਂ ਦੋਨਾਂ ਨੂੰ ਬਰਾਬਰ ਬਰਾਬਰ ਭਾਗ ਵੰਡ ਦੇਗਾ, ਅਤੇ ਸਾਡੇ ਕੋਲ ਉਹ ਅੰਕ ਹੈ ਦਸ।
ਚੌਥਾ ਸਵਾਲ ਹੈ, ਤਿੰਨ ਕੇਂਦਰੀ ਪ੍ਰਵਿਰਤੀ ਦੇ ਮਾਪਕਾਂ ਮੱਧਮਾਨ, ਮੱਧਿਕਾ ਅਤੇ ਬਹੁਲਕ ਵਿੱਚ ਕਿਹੜਾ ਸੰਬੰਧ ਸਹੀ ਹੈ? ਪਿਆਰੇ ਵਿਦਿਆਰਥੀਓ, ਇਹਦਾ ਇੱਕ ਫਾਰਮੂਲਾ ਹੁੰਦਾ ਆ, ਬਹੁਲਕ ਬਰਾਬਰ ਤਿੰਨ ਮੱਧਿਕਾ ਮਾਈਨਸ ਦੋ ਮੱਧਮਾਨ। ਸੋ ਇਹਦੇ ਵਿੱਚ ਹੋਰ ਕੋਈ ਸਮਝਣ ਸਮਝਾਉਣ ਵਾਲੀ ਗੱਲ ਨਹੀਂ ਹੈ, ਸਿਰਫ ਇੱਕ ਫਾਰਮੂਲਾ ਹੈ ਜਿਹਨੂੰ ਤੁਸੀਂ ਯਾਦ ਕਰਨਾ ਹੁੰਦਾ ਆ। ਤੋ ਇਹਦੇ ਵਿੱਚ ਜਿਹੜਾ ਵੀ ਸਹੀ ਉੱਤਰ ਹੈ, ਬਹੁਲਕ ਬਰਾਬਰ ਤਿੰਨ ਮੱਧਿਕਾ ਮਾਈਨਸ ਦੋ ਮੱਧਮਾਨ, ਉਹ ਇਹਦਾ ਸਹੀ ਜਵਾਬ ਹੈ। ਮਤਲਬ ਕਿ ਤੀਸਰਾ ਆਪਸ਼ਨ ਜਿਹੜਾ ਹੈਗਾ ਆ ਉਹ ਇਹਦਾ ਸਹੀ ਉੱਤਰ ਆ। ਪੰਜਵੇਂ ਸਵਾਲ ਤੇ ਚੱਲਦੇ ਹਾਂ। ਕੇ ਦਾ ਇੱਕ ਅਜਿਹਾ ਮੁੱਲ ਪਤਾ ਕਰੋ ਜਿਸ ਲਈ x ਬਰਾਬਰ ਮਾਈਨਸ ਦੋ ਦੋ ਘਾਤੀ ਸਮੀਕਰਨ ਕੇ x ਦੀ ਦੋ ਜਮ੍ਹਾਂ x minus ਛੇ ਬਰਾਬਰ ਜ਼ੀਰੋ ਦਾ ਇੱਕ ਮੁੱਲ ਹੋਵੇ। ਇਸ ਸਵਾਲ ਨੂੰ ਹੱਲ ਕਰਨ ਲਈ ਵਿਦਿਆਰਥੀਓ, ਪਹਿਲੇ ਅਸੀਂ x ਦੀ ਕੀਮਤ ਮਾਈਨਸ ਦੋ ਭਰਾਂਗੇ। ਜਦੋਂ ਅਸੀਂ x ਦੀ ਕੀਮਤ ਮਾਈਨਸ ਦੋ ਭਰਾਂਗੇ ਤੇ ਸਾਡੇ ਕੋਲ ਜਿਹੜੀਆਂ x ਵਾਲੀਆਂ ਰਕਮਾਂ ਹੋਣਗੀਆਂ ਉਹਨਾਂ ਨੂੰ ਅਸੀਂ ਸੱ- ਖੱਬੇ ਹੱਥ ਰੱਖ ਲੈਣਾ, ਜਿਹੜੀਆਂ ਨੰਬਰਾਂ ਵਾਲੀਆਂ ਸੰਖਿਆ ਹੋਣਗੀਆਂ ਉਹਨੂੰ ਅਸੀਂ ਸੱਜੇ ਹੱਥ ਲੈ ਜਾਣਾ, ਤੇ ਸਾਡੇ ਕੋਲ ਆਏਗਾ ਚਾਰ ਐਕਸ ਬਰਾਬਰ ਅੱਠ। ਜਦੋਂ ਅਸੀਂ ਚਾਰ ਨੂੰ ਦੂਜੇ ਪਾਸੇ ਜਾ ਕੇ ਅੱਠ ਨਾਲ ਭਾਗ ਕਰਾਂਗੇ, ਅੱਠ ਨੂੰ ਚਾਰ ਨਾਲ ਭਾਗ ਕਰਾਂਗੇ ਤਾਂ ਸਾਡੇ ਕੋਲ ਉੱਤਰ ਆਏਗਾ ਦੋ। ਸੋ ਇਸ ਸਵਾਲ ਨੂੰ ਚੰਗੀ ਤਰ੍ਹਾਂ ਸਮਝ ਲਿਓ ਕਿ ਜਦੋਂ ਵੀ ਇੱਦਾਂ ਦਾ ਕੋਈ ਸਵਾਲ ਆਵੇ ਤੇ ਅਸੀਂ ਪਹਿਲੇ ਦਿੱਤੀ ਹੋਈ ਵੈਲਿਊ x ਬਰਾਬਰ ਮਾਈਨਸ ਦੋ ਜਿਹੜੀ ਆ ਉਹ ਅਸੀਂ ਦਿੱਤੀ ਹੋਈ ਸਮੀਕਰਨ ਦੇ ਵਿੱਚ ਭਾ ਪੁੱਟ ਕਰ ਦੇਣੀ ਆ, ਭਰ ਦੇਣੀ ਆ, ਤੇ ਬਾਅਦ ਦੇ ਵਿੱਚ ਜਿਹੜਾ ਵੀ ਸੱਜੇ ਖੱਬੇ ਪਾਸੇ ਨੂੰ ਲਿਜਾ ਕੇ ਵੇਰੀਏਬਲ ਇੱਕ ਪਾਸੇ ਤੇ ਕਨਸਟੈਂਟ ਇੱਕ ਪਾਸੇ, ਤੇ ਜਿਹੜਾ ਵੀ ਆਨਸਰ ਬਚੂਗਾ ਉਹ ਸਾਡਾ ਸਹੀ ਉੱਤਰ ਹੋਊਗਾ। ਛੇਵਾਂ ਸਵਾਲ, ਜੇਕਰ p minus ਇੱਕ ਕੌਮਾ p ਜਮ੍ਹਾਂ ਤਿੰਨ ਕੌਮਾ ਤਿੰਨ p ਘਟਾਓ ਇੱਕ ਇੱਕ ਅੰਕ ਗਣਿਤਿਕ ਲੜੀਆਂ ਬਣਾਉਂਦੀਆਂ ਹਨ ਤਾਂ p ਦਾ ਮੁੱਲ ਪਤਾ ਕਰੋ। ਹੁਣ ਦੇਖੋ ਵਿਦਿਆਰਥੀਓ, ਸਾਨੂੰ ਪਤਾ ਹੈ ਕਿ ਹਰੇਕ ਅੰਕ ਗਣਿਤਿਕ ਲੜੀ ਉਹਦੇ ਵਿੱਚ ਇੱਕ ਹੁੰਦੀ ਆ d, ਜਿਹਨੂੰ ਅਸੀਂ ਕਾਮਨ ਡਿਫਰੈਂਸ ਕਹਿ ਦਿੰਦੇ ਹਾਂ, ਸਾਂਝਾ ਅੰਤਰ। ਜਦੋਂ ਅਸੀਂ ਦੂਸਰੀ ਰਕਮ ਦੇ ਵਿੱਚੋਂ ਪਹਿਲੀ ਰਕਮ ਮਾਈਨਸ ਕਰ ਦਿੰਦੇ ਹਾਂ ਅਤੇ ਅਸੀਂ ਤੀਸਰੀ ਰਕਮ ਦੇ ਵਿੱਚੋਂ ਦੂਸਰੀ ਰਕਮ ਮਾਈਨਸ ਕਰ ਦਿੰਦੇ ਹਾਂ ਅਤੇ ਉਹ ਸਾਡੇ ਕੋਲ ਦੋਨੇ ਬਰਾਬਰ ਹੁੰਦੀਆਂ। ਸੋ ਇਸ ਸਵਾਲ ਦੇ ਵਿੱਚ ਪਹਿਲੇ ਤੁਸੀਂ p ਜਮ੍ਹਾਂ ਤਿੰਨ ਵਿੱਚੋਂ p ਘਟਾਓ ਇੱਕ ਨੂੰ ਘਟਾ ਦੇਣਾ ਹੈ, ਦੂਜੇ ਪਾਸੇ ਬਰਾਬਰ ਪਾ ਕੇ ਤਿੰਨ ਪੀ ਘਟਾਓ ਇੱਕ ਵਿੱਚੋਂ p ਜਮ੍ਹਾਂ ਤਿੰਨ ਘਟਾ ਦੇਣਾ ਹੈ। ਮਤਲਬ ਕਿ ਪਹਿਲੇ ਦੂਸਰੀ ਵਿੱਚੋਂ ਪਹਿਲੀ ਰਕਮ ਘਟਾ ਦੇਣੀ ਹੈ, ਫਿਰ ਤੀਸਰੀ ਦੇ ਵਿੱਚੋਂ ਦੂਸਰੀ ਰਕਮ ਘਟਾ ਦੇਣੀ ਹੈ, ਤੇ ਦੋਨਾਂ ਨੂੰ ਇੱਕ ਦੂਜੇ ਦੇ ਸਾਹਮਣੇ ਰੱਖ ਕੇ ਗੱਭੇ ਬਰਾਬਰ ਦਾ ਨਿਸ਼ਾਨ ਪਾ ਕੇ ਹੱਲ ਕਰ ਲੈਣਾ ਹੈ। ਇਸ ਤਰ੍ਹਾਂ ਹੱਲ ਕਰਨ ਦੇ ਨਾਲ ਸਾਡੇ ਕੋਲ p ਦੀ ਕੀਮਤ ਦੋ ਆ ਜਾਏਗੀ। ਸੱਤਵਾਂ ਸਵਾਲ, ਪਿਆਰੇ ਵਿਦਿਆਰਥੀਓ, ਇਹ ਸਵਾਲ ਤ੍ਰਿਭੁਜਾਂ 'ਚੋਂ ਆ। ਇਹਦੇ ਵਿੱਚ ਸਾਨੂੰ ਦਿੱਤਾ ਹੋਇਆ ਹੈ ਵੀ ਤ੍ਰਿਭੁਜ A B C ਅਤੇ D E F ਵਿੱਚ A B ਬਟੇ D E, B C ਬਟੇ F D ਹੋਵੇ ਤਾਂ ਇਹ ਸਮਰੂਪ ਤ੍ਰਿਭੁਜਾਂ ਹੋਣਗੀਆਂ ਜਦੋਂ। ਹੁਣ ਦੇਖੋ, ਸਾਡੇ ਕੋਲ ਦੋ ਤ੍ਰਿਭੁਜਾਂ ਆ, ਜਿੱਦਾਂ A B C ਔਰ D E F। ਹੁਣ ਸਾਨੂੰ ਇਸ ਦਿੱਤੀ ਹੋਈ ਸਮੀਕਰਨ ਦੇ ਵਿੱਚੋਂ ਸਭ ਤੋਂ ਪਹਿਲਾਂ ਇਹ ਪਤਾ ਲੱਗਣਾ ਚਾਹੀਦਾ ਹੈ ਵੀ ਐਂਗਲ A ਦੇ ਆਪੋਜ਼ਿਟ D E F ਤ੍ਰਿਭੁਜ ਦੇ ਵਿੱਚ ਕਿਹੜਾ ਐਂਗਲ ਬਣਦਾ ਆ।
ਜਾਂ ਅਸੀਂ ਕਹਿ ਲਈਏ ਕਿ A B ਦੇ ਓਪੋਜ਼ਿਟ ਕਿਹੜੀ ਤ੍ਰਿਭੁਜ ਬਣਦੀ ਆ। ਪਿਆਰੇ ਵਿਦਿਆਰਥੀਓ, ਜਦੋਂ ਅਸੀਂ ਇਹਦਾ ਚਿੱਤਰ ਬਣਾਵਾਂਗੇ ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਲਵਾਂਗੇ ਤੇ ਸਾਡੇ ਕੋਲ ਦੋ ਚਿੱਤਰ ਬਣਨਗੇ ਤੇ ਉਹਦੇ ਵਿੱਚ ਸਾਡੇ ਕੋਲ ਐਂਗਲ B ਦੇ ਓਪੋਜ਼ਿਟ ਐਂਗਲ D ਆਵੇਗਾ। ਸੋ ਇਹ ਸਵਾਲ ਅਸੀਂ ਬੋਰਡ ਦੇ ਉੱਤੇ ਚੰਗੀ ਤਰ੍ਹਾਂ ਸਮਝ ਸਕਾਂਗੇ, ਪਰ ਫਿਲਹਾਲ ਤੁਸੀਂ ਬਸ ਇੰਨੀ ਚੀਜ਼ ਸਮਝ ਲਓ ਵੀ ਜਦੋਂ ਤੁਸੀਂ ਇਹਨਾਂ ਦੋਨਾਂ ਦੇ ਸਹੀ ਸਹੀ ਚਿੱਤਰ ਬਣਾਓਗੇ ਤੇ ਇਹਨਾਂ ਦੋਨਾਂ ਦਾ ਐਂਗਲ B ਔਰ ਐਂਗਲ D ਇੱਕ ਦੂਜੇ ਦੇ ਸਨਮੁਖ ਆਏਗਾ ਤੇ ਸਾਡੇ ਕੋਲ ਉਹ ਸਹੀ ਆਪਸ਼ਨ ਜਿਹੜੀ ਆ ਐਂਗਲ B ਬਰਾਬਰ ਐਂਗਲ D ਆਵੇਗੀ। ਅੱਠਵਾਂ ਸਵਾਲ, ਜੇਕਰ ਤ੍ਰਿਭੁਜ A B C ਅਤੇ D E F ਸਮਰੂਪ ਹੋਣ ਤੇ ਕੋਣ A ਬਰਾਬਰ ਸੰਤਾਲੀ ਤੇ ਕੋਣ E ਬਰਾਬਰ ਤਰਾਸੀ ਹੋਵੇ ਤਾਂ ਕੋਣ C ਪਤਾ ਕਰੋ। ਹੁਣ ਦੇਖੋ ਵਿਦਿਆਰਥੀਓ ਵੀ A B C ਦੇ ਵਿੱਚ ਕੋਣ A ਸਾਨੂੰ ਸੰਤਾਲੀ ਡਿਗਰੀ ਦਿੱਤਾ ਹੋਇਆ ਆ ਤੇ ਕੋਣ E ਜਿਹੜਾ ਆ ਉਹ ਕੋਣ B ਦੇ ਬਰਾਬਰ ਹੋਏਗਾ। ਇਸ ਕਰਕੇ ਸਾਡੇ ਕੋਲ ਕੋਣ B ਜਿਹੜਾ ਆ ਉਹ ਤਰਾਸੀ ਡਿਗਰੀ ਆ ਜਾਏਗਾ। ਸੰਤਾਲੀ ਔਰ ਤਰਾਸੀ ਨੂੰ ਜਦੋਂ ਅਸੀਂ ਜੋੜ ਦਿੰਦੇ ਹਾਂ ਤੇ ਸਾਡੇ ਕੋਲ ਇੱਕ ਸੌ ਤੀਹ ਬਣ ਜਾਂਦਾ ਆ। ਸੋ ਤ੍ਰਿਭੁਜ ਦੇ ਕੋਣਾਂ ਦਾ ਜੋੜ ਹੁੰਦਾ ਆ ਇੱਕ ਸੌ ਅੱਸੀ ਡਿਗਰੀ। ਇਹਦਾ ਮਤਲਬ ਜਦੋਂ ਅਸੀਂ ਤੀਸਰਾ ਕੋਣ C ਪਤਾ ਕਰਾਂਗੇ ਤੇ ਅਸੀਂ ਇੱਕ ਸੌ ਅੱਸੀ ਡਿਗਰੀ ਦੇ ਵਿੱਚੋਂ ਇੱਕ ਸੌ ਤੀਹ ਘਟਾ ਦੇਵਾਂਗੇ ਤੇ ਸਾਡੇ ਕੋਲ ਜਿਹੜੀ ਆਪਸ਼ਨ ਬਚੇਗੀ ਉਹ ਸਹੀ ਹੋਊਗੀ। ਸਾਡੇ ਕੋਲ ਪੰਜਾਹ ਬਚਣਗੇ, ਇਸ ਕਰਕੇ ਇਹਦਾ ਉੱਤਰ ਪੰਜਾਹ ਹੈ। ਨੌਵਾਂ ਸਵਾਲ, ਅੰਕ ਗਣਿਤਿਕ ਲੜੀ ਦੋ ਸੱਤ ਬਾਰਾਂ ਦਾ ਦਸਵਾਂ ਪਦ ਪਤਾ ਕਰੋ। ਹੁਣ ਪਿਆਰੇ ਪਿਆਰੇ ਵਿਦਿਆਰਥੀਓ, ਇੱਥੇ ਸਾਡੇ ਕੋਲ A ਜਿਹੜਾ ਆ ਉਹ ਹੈ ਦੋ। ਜੇ ਅਸੀਂ ਇਹਦਾ ਸਾਂਝਾ ਅੰਤਰ ਕੱਢਾਂਗੇ ਉਹ ਆਏਗਾ ਸੱਤ ਘਟਾਓ ਦੋ ਬਰਾਬਰ ਪੰਜ। ਤੇ ਜਦੋਂ ਅਸੀਂ ਇਹਦਾ ਫਾਰਮੂਲਾ ਲਾਵਾਂਗੇ A ਜਮ੍ਹਾਂ ਨੌ ਡੀ, ਦਸਵਾਂ ਪਦ ਪਤਾ ਕਰਨ ਦਾ ਫਾਰਮੂਲਾ ਹੋਏਗਾ A ਜਮ੍ਹਾਂ ਨੌ ਡੀ। A ਹੈਗਾ ਸਾਡੇ ਕੋਲ ਦੋ, ਨੌ ਡੀ ਮਤਲਬ ਕਿ ਨੌ ਨੂੰ ਪੰਜ ਨਾਲ ਗੁਣਾ ਕਰਕੇ ਜਦੋਂ ਅਸੀਂ ਜੋੜਾਂਗੇ ਤੇ ਸਾਡੇ ਕੋਲ ਇਹਦਾ ਉੱਤਰ ਆਏਗਾ ਸੰਤਾਲੀ। ਸਾਰੇ ਹੀ ਵਰਗ ਡੈਸ਼ ਹੁੰਦੇ ਹਨ। ਦੇਖੋ ਵਿਦਿਆਰਥੀਓ, ਸਾਰੇ ਹੀ ਵਰਗ ਜਿਹੜੇ ਆ ਉਹ ਸਮਰੂਪ ਹੁੰਦੇ ਹਨ। ਉਹਨਾਂ ਦਾ ਰੂਪ ਉਹਨਾਂ ਨੂੰ ਦੇਖੀਏ ਤਾਂ ਸਾਰੇ ਇੱਕੋ ਜਿਹੇ ਲੱਗਦੇ ਹੁੰਦੇ ਹਾਂ। ਆਕਾਰ ਦੇ ਵਿੱਚ ਉਹ ਵੱਡੇ ਛੋਟੇ ਹੋ ਸਕਦੇ ਆ। ਜੇ ਆਕਾਰ ਦੇ ਵਿੱਚ ਵੀ ਬਰਾਬਰ ਹੁੰਦੇ ਫਿਰ ਅਸੀਂ ਉਹਨਾਂ ਨੂੰ ਸਰਬੰਗ ਸਮ ਕਹਿਣਾ ਸੀਗਾ, ਪਰ ਇੱਥੇ ਉਹ ਆਕਾਰ ਦੇ ਵਿੱਚ ਬਰਾਬਰ ਨਹੀਂ ਦਿੱਤੇ ਹੋਏ। ਇੱਥੇ ਉਹਨਾਂ ਨੇ ਕਿਹਾ ਹੈ ਸਾਰੇ ਹੀ ਵਰਗ, ਜਿੱਦਾਂ ਇੱਕ ਵਰਗ ਅਸੀਂ ਦੋ ਸੈਂਟੀਮੀਟਰ ਭੁਜਾ ਦਾ ਲੈ ਲਈਏ, ਦੂਸਰਾ ਵਰਗ ਅਸੀਂ ਚਾਰ ਸੈਂਟੀਮੀਟਰ ਭੁਜਾ ਦਾ ਲੈ ਲਈਏ, ਦੋਨੇ ਬਰਾਬਰ ਤਾਂ ਨਹੀਂ ਹੋਣਗੇ ਪਰ ਦੇਖਣ ਦੇ ਵਿੱਚ ਦੋਨਾਂ ਦੀ ਸ਼ੇਪ ਜਿਹੜੀ ਆ ਉਹ ਇੱਕੋ ਜਿਹੀ ਲੱਗੇਗੀ, ਮਤਲਬ ਕਿ ਉਹ ਦੋਨੋਂ ਸਮਰੂਪ ਹੋਣਗੇ। ਇਸ ਕਰਕੇ ਇਹਦਾ ਉੱਤਰ ਆਏਗਾ ਸਮਰੂਪ। ਗਿਆਰ੍ਹਵਾਂ ਸਵਾਲ, ਹੇਠਾਂ ਲਿਖਿਆਂ ਵਿੱਚੋਂ ਕਿਹੜੀ ਦੋ ਘਾਤੀ ਸਮੀਕਰਨ ਨਹੀਂ ਹੈ? ਪਿਆਰੇ ਵਿਦਿਆਰਥੀਓ, ਸਾਨੂੰ ਪਤਾ ਹੈ ਕਿ ਜਿਹੜੀ ਸਮੀਕਰਨ ਦੇ ਵਿੱਚ ਸਭ ਤੋਂ ਵੱਡੀ ਘਾਤ, ਸਭ ਤੋਂ ਵੱਡੀ ਪਾਵਰ ਜਿਹੜੀ ਆ ਉਹ ਦੋ ਹੁੰਦੀ ਆ, ਉਸ ਨੂੰ ਅਸੀਂ ਦੋ ਘਾਤੀ ਸਮੀਕਰਨ ਕਹਿੰਦੇ ਹਾਂ। ਪਹਿਲੀ ਆਪਸ਼ਨ ਦੇ ਵਿੱਚ ਸਾਡੇ ਕੋਲ x ਦੀ ਦੋ ਮਾਈਨਸ ਦੋ x, ਦੂਸਰੇ ਪਾਸੇ ਸਾਡੇ ਕੋਲ ਬਣੇਗਾ ਮਾਈਨਸ ਛੇ ਜਮ੍ਹਾਂ x। ਸਾਡੇ ਕੋਲ ਇਹ ਦੋ ਘਾਤੀ ਸਮੀਕਰਨ ਬਣ ਰਹੀ ਆ। ਸਾਥੀਓ, ਇੱਧਰ ਦੂਸਰੀ ਆਪਸ਼ਨ ਦੇ ਵਿੱਚ ਸਾਡੇ ਕੋਲ x ਦੀ ਤਿੰਨ ਮਾਈਨਸ ਚਾਰ x ਦੀ ਦੋ ਮਾਈਨਸ x ਜਮ੍ਹਾਂ ਇੱਕ ਬਰਾਬਰ x minus ਦੋ ਦੀ ਪਾਵਰ ਤਿੰਨ। ਇੱਧਰ ਜਿਹੜਾ ਸੱਜੇ ਪਾਸੇ ਜਿਹੜਾ x ਦੀ ਤਿੰਨ ਹੋਊਗਾ ਔਰ ਖੱਬੇ ਪਾਸੇ ਜਿਹੜਾ x ਦੀ ਤਿੰਨ ਹੋਊਗਾ, ਦੂਸਰੀ ਆਪਸ਼ਨ ਦੇ ਵਿੱਚ ਉਹ ਵੀ ਕੱਟ ਜਾਣੇ ਆ। ਇਹ ਵੀ ਸਾਡੇ ਕੋਲ ਦੋ ਘਾਤੀ ਸਮੀਕਰਨ ਹੈ। ਹੁਣ ਅਸੀਂ ਆਏ ਨੇ ਆਪਸ਼ਨ ਤਿੰਨ ਤੇ। ਪਿਆਰੇ ਵਿਦਿਆਰਥੀਓ, ਦੇਖੋ ਇੱਧਰ ਇੱਧਰਲੇ ਪਾਸੇ ਸਾਡੇ ਕੋਲ ਖੱਬੇ ਹੱਥ ਹੈਗਾ x ਦੀ ਦੋ ਜਮ੍ਹਾਂ ਤਿੰਨ x ਜਮ੍ਹਾਂ ਇੱਕ ਬਰਾਬਰ ਹੈ x ਜ x ਘਟਾਓ ਦੋ ਦੀ ਸਾਰੇ ਦੀ ਪਾਵਰ ਦੋ। ਜਦੋਂ ਅਸੀਂ ਇਹਦਾ ਸੱਜਾ ਪਾਸਾ ਸੋਲਵ ਕਰਾਂਗੇ ਤਾਂ ਸਾਡੇ ਕੋਲ x ਦੀ ਦੋ ਦੇ ਨਾਲ x ਦੀ ਦੋ ਨੇ ਕੱਟ ਹੋ ਜਾਣਾ, ਸਾਡੇ ਕੋਲ x ਦੀ ਦੋ ਖਤਮ ਹੋ ਜਾਏਗਾ। ਔਰ ਸਾਡੇ ਕੋਲ ਤੀਸਰੀ ਆਪਸ਼ਨ ਦੇ ਵਿੱਚ ਕੋਈ ਵੀ x ਦੀ ਦੋ ਵਾਲਾ ਵੇਰੀਏਬਲ ਨਹੀਂ ਬਚੇਗਾ। ਸੋ ਇਸ ਕਰਕੇ ਇਸ ਸਵਾਲ ਦੇ ਵਿੱਚ ਆਪਸ਼ਨ ਤਿੰਨ ਜਿਹੜੀ ਆ ਉਹ ਦੋ ਘਾਤੀ ਸਮੀਕਰਨ ਨਹੀਂ ਹੈ। ਇਹਦੀ ਇਹਦਾ ਸਹੀ ਉੱਤਰ ਆਪਸ਼ਨ ਤਿੰਨ ਆਏਗਾ। ਬਾਰ੍ਹਵਾਂ ਸਵਾਲ, ਕਿਸੇ ਗੇਂਦਬਾਜ਼ ਦੁਆਰਾ ਦਸ ਵਿਕਟਾਂ ਦਸ ਕ੍ਰਿਕਟ ਮੈਚਾਂ ਵਿੱਚ ਲਈਆਂ ਗਈਆਂ ਵਿਕਟਾਂ ਦੀ ਸੰਖਿਆ ਹੇਠਾਂ ਲਿਖੀ ਅਨੁਸਾਰ ਹੈ। ਇਹਨਾਂ ਅੰਕੜਿਆਂ ਦਾ ਬਹੁਲਕ ਪਤਾ ਕਰੋ। ਹੁਣ ਪਿਆਰੇ ਵਿਦਿਆਰਥੀ, ਤੁਸੀਂ ਦੇਖਣਾ ਹੈ ਕਿ ਦੋ ਕਿੰਨੀ ਵਾਰ ਆ ਰਿਹਾ, ਛੇ ਕਿੰਨੀ ਵਾਰ ਆ ਰਿਹਾ, ਚਾਰ ਕਿੰਨੀ ਵਾਰ ਆ ਰਿਹਾ, ਪੰਜ ਕਿੰਨੀ ਵਾਰ ਆ ਰਿਹਾ, ਸਿਫਰ ਕਿੰਨੀ ਵਾਰ ਆ ਰਿਹਾ, ਇੱਕ ਕਿੰਨੀ ਵਾਰ ਆ ਰਿਹਾ ਔਰ ਤਿੰਨ ਕਿੰਨੀ ਵਾਰ ਆ ਰਿਹਾ। ਇਹਨਾਂ ਸਾਰਿਆਂ ਅੰਕਾਂ ਦੇ ਵਿੱਚੋਂ ਜਿਹੜਾ ਅੰਕ ਸਭ ਤੋਂ ਜ਼ਿਆਦਾ ਵਾਰ ਆ ਰਿਹਾ ਆ ਉਹ ਸਾਡਾ ਬਹੁਲਕ ਆ, ਤੇ ਇਸ ਕਰਕੇ ਸਾਡਾ ਬਹੁਲਕ ਇੱਥੇ ਹੋਏਗਾ ਦੋ। ਤੇਰ੍ਹਵਾਂ ਸਵਾਲ, ਰੇਖਿਕ ਸਮੀਕਰਨ ਦੇ ਜੋੜੇ x ਜਮ੍ਹਾਂ ਦੋ y ਜਮ੍ਹਾਂ ਪੰਜ ਬਰਾਬਰ ਜ਼ੀਰੋ ਮਾਈਨਸ ਤਿੰਨ x minus ਛੇ y ਜਮ੍ਹਾਂ ਇੱਕ ਬਰਾਬਰ ਜ਼ੀਰੋ ਦਾ ਹੱਲ ਹੋਵੇਗਾ। ਹੁਣ ਅਸੀਂ ਇਹਨਾਂ ਨੂੰ ਦੱਸਣਾ ਹੈ ਪਿਆਰੇ ਵਿਦਿਆਰਥੀਓ ਵੀ ਦੋਨਾਂ ਸਮੀਕਰਨਾਂ ਦੇ ਵਿੱਚੋਂ ਅਨੰਤ ਹੱਲ ਹੋਣਗੇ, ਵਿਲੱਖਣ ਹੱਲ ਹੋਊਗਾ, ਕੋਈ ਹੱਲ ਨਹੀਂ ਹੋਊਗਾ, ਜਾਂ ਇਹਨਾਂ ਵਿੱਚੋਂ ਕੋਈ ਆਪਸ਼ਨ ਸਹੀ ਨਹੀਂ ਆ। ਪਿਆਰੇ ਵਿਦਿਆਰਥੀਓ, ਜਦੋਂ ਅਸੀਂ a one ਬਟੇ b one ਕਰਾਂਗੇ, ਮਤਲਬ ਇੱਕ ਬਟੇ ਮਾਈਨਸ ਤਿੰਨ, ਫਿਰ a one ਬਟੇ a to ਕਰਾਂਗੇ, ਮਤਲਬ ਕਿ ਇੱਕ ਬਟੇ ਮਾਈਨਸ ਤਿੰਨ, ਫਿਰ b one ਬਟੇ b to ਕਰਾਂਗੇ, ਮਤਲਬ ਕਿ ਦੋ ਬਟੇ ਮਾਈਨਸ ਛੇ, ਅਤੇ ਉਹ ਦੋਨੋਂ ਸਾਡੇ ਕੋਲ ਬਰਾਬਰ ਆ ਜਾਣਗੇ। ਪਹਿਲੀਆਂ ਦੋ ਆਪਸ਼ਨਾਂ ਬਰਾਬਰ ਹੋ ਗਈਆਂ, ਪਰ ਜਦੋਂ ਅਸੀਂ c one over c two ਕਰਾਂਗੇ ਉਹ ਆਊਗਾ ਪੰਜ ਬਟੇ ਇੱਕ, ਮਤਲਬ ਕਿ a one ਬਟੇ a to ਬਰਾਬਰ b one ਬਟੇ b to ਤਾਂ ਆ ਰਿਹਾ ਆ, ਪਰ b one ਬਟੇ b to ਬਰਾਬਰ ਨਹੀਂ ਆ ਰਿਹਾ ਆ c one ਬਟੇ c to। ਇਸ ਕਰਕੇ ਇਸ ਸਮੀਕਰਨ ਦਾ ਕੋਈ ਹੱਲ ਨਹੀਂ। ਚੌਦਵਾਂ ਸਵਾਲ, ਜੇਕਰ ਦੋ ਘਾਤੀ ਸਮੀਕਰਨ x ਦੀ ਦੋ ਮਾਈਨਸ bx ਜਮ੍ਹਾਂ ਇੱਕ ਬਰਾਬਰ ਜ਼ੀਰੋ ਦੇ ਦੋ ਭਿੰਨ ਭਿੰਨ ਵਾਸਤਵਿਕ ਮੂਲ ਹਨ ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? ਪਿਆਰੇ ਵਿਦਿਆਰਥੀਓ, ਸਾਨੂੰ ਇਸ ਸਵਾਲ ਦੇ ਵਿੱਚ ਕਿਹਾ ਗਿਆ ਹੈ ਕਿ ਇਹਦੇ ਦੋ ਭਿੰਨ ਭਿੰਨ ਵਾਸਤਵਿਕ ਮੂਲ ਹਨ। ਹੁਣ ਸਾਨੂੰ ਪਤਾ ਹੈ ਜਦੋਂ ਕਿਸੇ ਵੀ ਦੋ ਘਾਤੀ ਸਮੀਕਰਨ ਦੇ ਦੋ ਭਿੰਨ ਭਿੰਨ ਮੂਲ ਹੁੰਦੇ ਹਨ ਤਾਂ ਉਦੋਂ ਉਹਦਾ ਡਿਸਕ੍ਰਿਮੀਨੈਂਟ ਜਿਹੜਾ ਆ ਉਹ ਜ਼ੀਰੋ ਤੋਂ ਵੱਡਾ ਹੁੰਦਾ ਆ। ਇਸ ਕਰਕੇ ਅਸੀਂ ਇਹਦਾ ਡਿਸਕ੍ਰਿਮੀਨੈਂਟ ਕੱਢਾਂਗੇ। ਡਿਸਕ੍ਰਿਮੀਨੈਂਟ ਕਰਨ ਵਾਸਤੇ ਸਾਨੂੰ ਪਹਿਲੇ b ਦੀ ਪਾਵਰ ਦੋ ਕਰਨੀ ਪਏਗੀ, ਉਹ ਆ ਜਾਏਗਾ b square, ਫਿਰ ਮਾਈਨਸ ਚਾਰ ਏ ਸੀ, ਔਰ ਚਾਰ ਏ ਸੀ ਸਾਡੇ ਕੋਲ ਇੱਥੇ ਆਏਗਾ ਚਾਰ, ਕਿਉਂਕਿ c ਦੀ ਵੈਲਿਊ ਇੱਕ ਹੈ ਔਰ a the value ਵੀ ਇੱਕ ਹੈ। ਇਸ ਕਰਕੇ ਇਹਦੇ ਇਹਦਾ ਡਿਸਕ੍ਰਿਮੀਨੈਂਟ ਆਏਗਾ b ਦੀ ਪਾਵਰ ਦੋ ਘਟਾਓ ਚਾਰ, ਤੇ ਇਹਦਾ ਸਹੀ ਉੱਤਰ ਹੋਊਗਾ b ਦੀ ਪਾਵਰ ਦੋ ਘਟਾਓ ਚਾਰ ਜ਼ੀਰੋ ਤੋਂ ਵੱਡਾ। ਅੱਗੇ ਆ ਜਾਂਦਾ ਪੰਦਰਵਾਂ ਸਵਾਲ। ਪਿਆਰੇ ਵਿਦਿਆਰਥੀਓ, ਸਾਨੂੰ ਕਿਹਾ ਗਿਆ ਹੈ ਕਿ ਜੇਕਰ ਪੀ ਕਿਊ ਆਰ ਇੱਕ ਅੰਕ ਗਣਿਤਿਕ ਲੜੀ ਜਿਸ ਦਾ ਸਾਂਝਾ ਅੰਤਰ ਡੀ ਹੈ ਦੇ ਤਿੰਨ ਲਗਾਤਾਰ ਪਦ ਹੋਣ ਤੇ ਆਰ ਮਾਈਨਸ ਪੀ ਦਾ ਮੁੱਲ ਪਤਾ ਕਰੋ। ਹੁਣ ਪਿਆਰੇ ਵਿਦਿਆਰਥੀਓ, ਅਸੀਂ ਦੇਖਾਂਗੇ ਵੀ ਇਹਦੇ ਵਿੱਚ ਸਾਡੇ ਕੋਲ ਪਹਿਲਾ ਪਦ ਪੀ ਹੈ, ਦੂਜਾ ਪਦ ਕਿਊ ਹੈ ਤੇ ਤੀਜਾ ਪਦ ਆਰ ਹੈ। ਜੇ ਅਸੀਂ ਪੀ ਨੂੰ ਕਿਊ ਦੇ ਵਿੱਚੋਂ ਘਟਾ ਦਈਏ ਤੇ ਕਿਊ ਨੂੰ ਆਰ ਵਿੱਚੋਂ ਘਟਾ ਦਈਏ ਤੇ ਉਹ ਦੋਨੇ ਬਰਾਬਰ ਹੋਣਗੇ ਡੀ ਦੇ। ਇਸ ਕਰਕੇ ਪਹਿਲਾਂ ਅਸੀਂ ਕਿਊ ਮਾਈਨਸ ਪੀ ਬਰਾਬਰ ਡੀ ਪਹਿਲੀ ਇਕੁਏਸ਼ਨ ਬਣਾ ਲੈਣੀ ਹੈ, ਔਰ ਦੂਸਰੀ ਵਾਰੀ ਅਸੀਂ ਆਰ ਮਾਈਨਸ ਕਿਊ ਬਰਾਬਰ ਡੀ ਦੂਸਰੀ ਇਕੁਏਸ਼ਨ ਬਣਾ ਲੈਣੀ ਹੈ। ਫਿਰ ਅਸੀਂ ਇਹਨਾਂ ਦੋਨਾਂ ਇਕੁਏਸ਼ਨਾਂ ਨੂੰ ਜੋੜ ਦੇਵਾਂਗੇ ਤਾਂ ਅਸੀਂ ਦੇਖਾਂਗੇ ਵੀ ਇਹਨਾਂ ਦੋਨਾਂ ਇਕੁਏਸ਼ਨਾਂ ਨੂੰ ਜੋੜਨ ਦੇ ਨਾਲ ਸਾਡੇ ਕੋਲ ਆਰ ਮਾਈਨਸ ਪੀ ਦੀ ਵੈਲਿਊ ਦੋ ਡੀ ਬਣ ਜਾਂਦੀ ਹੈ। ਇਸ ਕਰਕੇ ਇਹਦੀ ਸਹੀ ਆਪਸ਼ਨ ਹੋਊਗੀ ਦੋ ਡੀ। ਸੋਲ੍ਹਵਾਂ ਸਵਾਲ, ਦੋ ਬਰਾਬਰ ਕੋਣਾਂ ਵਾਲੇ ਸਮ ਦੋ ਭੁਜੀ ਤ੍ਰਿਭੁਜਾਂ ਦੇ ਖੇਤਰਫਲ ਦਾ ਅਨੁਪਾਤ ਸੋਲਾਂ ਅਨੁਪਾਤ ਪੱਚੀ ਹੈ। ਇਹਨਾਂ ਤ੍ਰਿਭੁਜਾਂ ਦੀਆਂ ਸੰਗਤ ਉਚਾਈਆਂ ਦਾ ਅਨੁਪਾਤ ਪਤਾ ਕਰੋ। ਹੁਣ ਪਿਆਰੇ ਵਿਦਿਆਰਥੀਓ, ਸਾਨੂੰ ਪਤਾ ਹੈ ਕਿ ਜਦੋਂ ਦੋ ਸਮਰੂਪ ਤ੍ਰਿਭੁਜਾਂ ਹੋਣ ਤੇ ਉਹਨਾਂ ਦੀਆਂ ਭੁਜਾਵਾਂ ਦਾ ਅਨੁਪਾਤ ਉਹਨਾਂ ਦੇ ਖੇਤਰਫਲਾਂ ਦੇ ਅਨੁਪਾਤ ਦਾ ਵਰਗਮੂਲ ਹੁੰਦਾ ਹੈ, ਜਾਂ ਅਸੀਂ ਇੱਦਾਂ ਕਹਿ ਲਈਏ ਵੀ ਦੋਨਾਂ ਤ੍ਰਿਭੁਜਾਂ ਜਿਹੜੀਆਂ ਸਮਰੂਪ ਹਨ ਉਹਨਾਂ ਦੇ ਵਰਗ ਉਹਨਾਂ ਦੇ ਖੇਤਰਫਲ ਦਾ ਅਨੁਪਾਤ ਇਹਨਾਂ ਦੀਆਂ ਭੁਜਾਵਾਂ ਦੇ ਵਰਗ ਦੇ ਅਨੁਪਾਤ ਦੇ ਬਰਾਬਰ ਹੁੰਦਾ ਹੈ। ਇਸ ਕਰਕੇ ਅਸੀਂ ਇੱਥੇ ਸੋਲਾਂ ਅਨੁਪਾਤ ਪੱਚੀ ਦਾ ਵਰਗਮੂਲ ਲਵਾਂਗੇ, ਉਹ ਸਾਡੇ ਕੋਲ ਆ ਜਾਏਗਾ ਚਾਰ ਅਨੁਪਾਤ ਪੰਜ, ਤੇ ਇਹਦੀ ਸਹੀ ਆਪਸ਼ਨ ਹੋਊਗੀ ਚਾਰ ਅਨੁਪਾਤ ਪੰਜ। ਸਤਾਰਵਾਂ ਸਵਾਲ, ਦੋ ਖੰਭੇ ਜਿਨ੍ਹਾਂ ਦੀਆਂ ਉਚਾਈਆਂ ਛੇ ਮੀਟਰ ਅਤੇ ਗਿਆਰਾਂ ਮੀਟਰ ਹਨ ਅਤੇ ਸਮਤਲ ਭੂਮੀ 'ਤੇ ਖੜ੍ਹੇ ਹਨ, ਜੇਕਰ ਉਹਨਾਂ ਦੇ ਹੇਠਲੇ ਸਿਰਿਆਂ ਵਿਚਕਾਰਲੀ ਦੂਰੀ ਬਾਰਾਂ ਮੀਟਰ ਹੋਵੇ ਤਾਂ ਉਹਨਾਂ ਦੇ ਉੱਪਰਲੇ ਸਿਰਿਆਂ ਵਿਚਕਾਰਲੀ ਦੂਰੀ ਕਿੰਨੀ ਹੋਵੇਗੀ? ਪਿਆਰੇ ਵਿਦਿਆਰਥੀਓ, ਅਸੀਂ ਇਸ ਦੇ ਵਿੱਚ ਦੇਖਾਂਗੇ ਕਿ ਪਹਿਲਾਂ ਸਾਡੇ ਕੋਲ ਜਿਹੜਾ ਖੰਭਾ ਛੋਟਾ ਹੈ ਉਹ ਲੰਬੇ ਖੰਭੇ ਤੋਂ ਕਿੰਨਾ ਛੋਟਾ ਹੈ। ਅਸੀਂ ਜਦੋਂ ਗਿਆਰਾਂ ਦੇ ਵਿੱਚੋਂ ਛੇ ਘਟਾ ਦੇਵਾਂਗੇ ਤਾਂ ਸਾਡੇ ਕੋਲ ਪੰਜ ਬਚੇਗਾ। ਇਸ ਕਰਕੇ ਸਾਡੇ ਕੋਲ ਉਹਨਾਂ ਦੋਨਾਂ ਦੇ ਸਿਰਿਆਂ ਵਿਚਕਾਰਲੀ ਦੂਰੀ ਜੇ ਅਸੀਂ ਪਤਾ ਕਰਨੀ ਹੋਵੇ ਤਾਂ ਸਾਡੇ ਕੋਲ ਪਾਈਥਾਗੋਰਸ ਥਿਊਰਮ ਥਿਊਰਮ ਲੱਗੇਗੀ। ਜਦੋਂ ਅਸੀਂ ਇਹਦਾ ਚਿੱਤਰ ਬਣਾ ਕੇ ਦੇਖਾਂਗੇ ਤੇ ਸਾਡੇ ਕੋਲ ਸਭ ਤੋਂ ਪਹਿਲੇ ਅਸੀਂ P ਲਵਾਂਗੇ ਗਿਆਰਾਂ ਤੇ ਦੋਨਾਂ ਖੰਭਿਆਂ ਵਿਚਕਾਰਲੀ ਦੂਰੀ ਬਾਰਾਂ, ਮਤਲਬ ਕਿ ਅਸੀਂ ਬੇਸ ਲਵਾਂਗੇ ਬਾਰਾਂ, ਅਸੀਂ ਲੰਬ ਲਵਾਂਗੇ ਪੰਜ ਔਰ ਆਧਾਰ ਲਵਾਂਗੇ ਬਾਰਾਂ ਤੇ ਦੋਨਾਂ ਦੇ ਵਰਗਾਂ ਨੂੰ ਅਸੀਂ ਜੋੜ ਦੇਵਾਂਗੇ। ਤੇ ਪਾਈਥਾਗੋਰਸ ਥਿਊਰਮ ਦਾ ਵਰਤੋਂ ਕਰਦਿਆਂ ਹੋਇਆਂ ਸਾਡੇ ਕੋਲ ਗਿਆਰਾਂ ਦਾ ਵਰਗ ਜਮ੍ਹਾਂ ਛੇ ਦਾ ਵਰਗ, ਗਿਆਰਾਂ ਦਾ ਵਰਗ ਇੱਕ ਸੌ ਇੱਕੀ ਔਰ ਛੇ ਦਾ ਵਰਗ ਛੱਤੀ। ਜਦੋਂ ਅਸੀਂ ਦੋਨਾਂ ਨੂੰ ਵਰਗਮੂਲ ਲੈ, ਪੰਜ ਦਾ ਵਰਗ, ਗਿਆਰਾਂ ਦਾ ਵਰਗ ਅਤੇ ਪੰਜ ਦਾ ਵਰਗ, ਕਿਉਂਕਿ ਲੰਬ ਸਾਡੇ ਕੋਲ ਪੰਜ ਹੈ, ਸੌਰੀ ਮੈਂ ਦੁਬਾਰਾ ਐਕਸਪਲੇਨ ਕਰਦਾ। ਇੱਥੇ ਸਾਡੇ ਕੋਲ ਲੰਬ ਅਸੀਂ ਲਵਾਂਗੇ ਪੰਜ ਔਰ ਆਧਾਰ ਅਸੀਂ ਲਵਾਂਗੇ ਬਾਰਾਂ, ਤੇ ਜਦੋਂ ਅਸੀਂ ਬਾਰਾਂ ਦਾ ਵਰਗ ਜਮ੍ਹਾਂ ਪੰਜ ਦਾ ਵਰਗ ਕਰਾਂਗੇ ਉਹ ਸਾਡੇ ਕੋਲ ਆ ਜਾਏਗਾ ਇੱਕ ਸੌ ਉਣਹੱਤਰ। ਜਦੋਂ ਅਸੀਂ ਇੱਕ ਸੌ ਉਣਹੱਤਰ ਦਾ ਵਰਗਮੂਲ ਲਵਾਂਗੇ ਤਾਂ ਸਾਡੇ ਕੋਲ ਆ ਜਾਏਗਾ ਤੇਰਾਂ, ਤੇ ਇਸ ਕਰਕੇ ਇਹਦਾ ਸਹੀ ਅੰਤਰ ਆਨਸਰ ਹੈ ਤੇਰਾਂ। ਅਠਾਰਵਾਂ ਸਵਾਲ, ਪੰਜ ਦੇ ਪਹਿਲੇ ਸੌ ਗੁਣਜਾਂ ਦਾ ਖੇਤਰਫਲ ਦਾ ਜੋੜਫਲ ਹੋਵੇਗਾ। ਦੇਖੋ, ਪੰਜ ਦੇ ਪਹਿਲੇ ਸੌ ਗੁਣਜਾਂ ਦਾ, ਪਿਆਰੇ ਵਿਦਿਆਰਥੀ, ਇਹ ਅੰਕ ਗਣਿਤਿਕ ਲੜੀਆਂ ਦਾ ਸਵਾਲ ਹੈ, ਜਿਹਦੇ ਵਿੱਚ A ਹੈ ਪੰਜ, D ਹੈ ਪੰਜ, N ਹੈ ਵੀਹ, ਕਿਉਂਕਿ ਪੰਜ ਨੂੰ ਸੌ ਤੱਕ ਗਿਣਨ ਲਈ ਸਾਨੂੰ ਵੀਹ ਵਾਰ ਸੰਖਿਆਵਾਂ ਲਿਖਣੀਆਂ ਪੈਣਗੀਆਂ। ਸੋ ਜਦੋਂ ਅਸੀਂ ਉਹਨਾਂ ਸਾਰਿਆਂ ਨੂੰ ਅਸੀਂ ਜੋੜਾਂਗੇ ਤਾਂ ਸਾਡੇ ਕੋਲ ਆਏਗਾ ਪੱਚੀ ਹਜ਼ਾਰ ਦੋ ਸੌ ਪੰਜਾਹ, ਇਹ ਇਹਦਾ ਸਹੀ ਉੱਤਰ ਹੋਏਗਾ। ਉੱਨੀਵਾਂ ਸਵਾਲ, ਦੋ ਪੂਰਨ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦਾ ਜੋੜ ਸਤਾਈ ਅਤੇ ਗੁਣਨਫਲ ਇੱਕ ਸੌ ਬਿਆਸੀ ਹੋਵੇ। ਫਿਰ ਪਿਆਰੇ ਵਿਦਿਆਰਥੀਓ, ਇਹ ਦੋ ਘਾਤੀ ਸਮੀਕਰਨ ਦਾ ਸਵਾਲ ਹੈ। ਤੁਸੀਂ ਇਸ ਨੂੰ ਇਸ ਤਰ੍ਹਾਂ ਸਮਝ ਲਓ ਕਿ ਦੋ ਸਾਡੇ ਕੋਲ ਇੱਕ ਸਮੀਕਰਨ ਬਣੇਗੀ ਜਿਹਦੇ ਵਿੱਚ ਮੂਲਾਂ ਦਾ ਜੋੜ ਜਿਹੜਾ ਹੈ ਉਹ ਸਾਨੂੰ ਸਤਾਈ ਦਿੱਤਾ ਹੋਇਆ ਹੈ ਔਰ ਗੁਣਨਫਲ ਜਿਹੜਾ ਹੈ ਇੱਕ ਸੌ ਬਿਆਸੀ ਦਿੱਤਾ ਹੋਵੇ। ਸਮੀਕਰਨ ਬਣੇਗੀ ਸਾਡੇ ਕੋਲ x ਦੀ ਪਾਵਰ ਦੋ ਜਮ੍ਹਾਂ ਸਤਾਈ x ਜਮ੍ਹਾਂ ਇੱਕ ਸੌ ਬਿਆਸੀ ਬਰਾਬਰ ਜ਼ੀਰੋ। ਜਦੋਂ ਤੁਸੀਂ ਉਹਨਾਂ ਦੋਨਾਂ ਨੂੰ ਹੱਲ ਕਰੋਗੇ ਤਾਂ ਸਾਡੇ ਕੋਲ ਉੱਤਰ ਆਏਗਾ ਚੌਦਾਂ ਅਤੇ ਤੇਰਾਂ। ਤੁਸੀਂ ਇਹਨਾਂ ਦੋਨਾਂ ਨੂੰ ਜੋੜ ਕੇ ਵੇਖੋਗੇ ਤਾਂ ਤੁਹਾਡੇ ਕੋਲ ਸਤਾਈ ਆਏਗਾ, ਇਹਨਾਂ ਦੋਨਾਂ ਨੂੰ ਗੁਣਾ ਕਰਕੇ ਦੇਖੋਗੇ ਤਾਂ ਤੁਹਾਡੇ ਕੋਲ ਇੱਕ ਸੌ ਬਿਆਸੀ ਆਏਗਾ। ਵੀਹਵਾਂ ਸਵਾਲ, ਹੇਠ ਦਿੱਤੀ ਸਾਰਣੀ ਕਿਸੇ ਮੁਹੱਲੇ ਦੇ ਪੱਚੀ ਪਰਿਵਾਰਾਂ ਦੇ ਭੋਜਨ ਅਤੇ ਹੋਏ ਰੋਜ਼ਾਨਾ ਖਰਚ ਨੂੰ ਦਰਸਾਉਂਦੀ ਹੈ। ਦਿੱਤੇ ਅੰਕੜਿਆਂ ਦਾ ਮੱਧਿਕਾ ਵਰਗ ਪਤਾ ਕਰੋ। ਹੁਣ ਪਿਆਰੇ ਵਿਦਿਆਰਥੀਓ, ਮੱਧਿਕਾ ਵਰਗ ਕਿੱਦਾਂ ਕੱਢੀਦਾ ਸੀ? ਸਭ ਤੋਂ ਪਹਿਲਾਂ ਤਾਂ ਅਸੀਂ ਘਰਾਂ ਦੀ ਸੰਖਿਆ ਚਾਰ, ਪੰਜ, ਬਾਰਾਂ, ਦੋ, ਦੋ ਨੂੰ ਅਸੀਂ ਜੋੜ ਲਵਾਂਗੇ, ਜੋ ਕਿ ਸਾਡੇ ਕੋਲ ਆਏਗੀ ਪੰਜ ਜਮ੍ਹਾਂ ਚਾਰ ਨੌ, ਨੌ ਤੇ ਬਾਰਾਂ ਇੱਕੀ ਔਰ ਇੱਕੀ ਜਮ੍ਹਾਂ ਦੋ ਤੇਈ ਤੇ ਦੋ ਪੱਚੀ। ਫਿਰ ਅਸੀਂ ਇਸ ਪੱਚੀ ਨੂੰ ਫਿਰ ਅਸੀਂ ਉਸ ਪੱਚੀ ਨੂੰ ਦੇਖਾਂਗੇ ਕਿ ਉਹ ਸਾਡੇ ਕੋਲ ਜਿੰਨੀ ਪਰਿਵਾਰਾਂ ਦੀ ਸੰਖਿਆ ਦਿੱਤੀ ਹੋਈ ਆ ਉਹਦੇ ਬਰਾਬਰ ਹੈ। ਮਤਲਬ ਕਿ ਸਾਡੇ ਕੋਲ ਟੋਟਲ ਪਰਿਵਾਰ ਕਿੰਨੇ ਸੀ? ਪੱਚੀ, ਅਤੇ ਸਾਡੇ ਕੋਲ ਘਰਾਂ ਦੀ ਸੰਖਿਆ ਕਿੰਨੀ ਆਈ ਆ? ਪੱਚੀ। ਹੁਣ ਪਿਆਰੇ ਵਿਦਿਆਰਥੀਓ, ਅਸੀਂ ਇੱਥੇ ਇਹ ਦੇਖਾਂਗੇ ਕਿ ਸਾਡੇ ਕੋਲ ਸਭ ਤੋਂ ਜ਼ਿਆਦਾ ਸੰਖਿਆ ਕਿਸ ਵਰਗ ਦੇ ਅੰਦਰ ਆਉਂਦੀ ਆ, ਅਤੇ ਉਹ ਸਾਡੇ ਕੋਲ ਆਉਂਦੀ ਆ ਦੋ ਸੌ ਤੋਂ ਦੋ ਸੌ ਪੰਜਾਹ। ਇਸ ਕਰਕੇ ਸਾਡੇ ਬਹੁਤ ਜ਼ਿਆਦਾ ਸਾਡੇ ਸਿਧਾਂ ਇਹ ਮੀਨ ਮੀਡੀਅਨ ਮੋਡਲ ਦੇ ਸਿਧਾਂਤਾਂ ਦੇ ਅਨੁਸਾਰ ਬਹੁਤ ਜ਼ਿਆਦਾ ਚਾਂਸਸ ਹਨ ਕਿ ਸਾਡੇ ਕੋਲ ਜਿਹੜਾ ਇਹਨਾਂ ਦਾ ਮੱਧਿਕਾ ਵਰਗ ਆ ਉਹ ਸਭ ਤੋਂ ਵੱਡੀ ਸੰਖਿਆ ਦੇ ਸਨਮੁਖ, ਮਤਲਬ ਕਿ ਦੋ ਸੌ ਤੋਂ ਦੋ ਸੌ ਪੰਜਾਹ ਹੋਏਗਾ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਤੁਹਾਡੇ ਪੀ ਏ ਐਸ ਦੇ ਸਵਾਲ। ਜ਼ਿਆਦਾ ਵਧੀਆ ਤਰੀਕਾ ਬੋਰਡ 'ਤੇ ਸਮਝਾਉਣ ਦਾ। ਵੈਸੇ ਉਮੀਦ ਕਰਦਾ ਕਿ ਮੈਂ ਬੋਲ ਕੇ ਜਿੰਨਾ ਕੁ ਦੱਸ ਪਾਇਆ ਤੁਹਾਨੂੰ ਸਮਝ ਜ਼ਰੂਰ ਆਇਆ ਹੋਊਗਾ। ਧੰਨਵਾਦ ਜੀ।